ਤੇ ਕੰਡੀਸ਼ਨ ਟਰੈਕਟਰ ਦੀ ਧਰਮੇ ਐ ਲੱਗਦਾ ਜਿਵੇਂ ਘੱਟ ਤੋਂ ਘੱਟ 24-25 ਮਾਡਲ ਹੁੰਦਾ। ਝਰੀਟ ਵੀ ਨਹੀਂ ਬਾਈ ਨੇ ਪੈਣ ਦਿੱਤੀ। ਤੁਹਾਨੂੰ ਹੋਰ ਦਿਖਾਵਾਂ, ਆ ਥੋੜਾ ਜਿਹਾ ਚੈੱਕ ਕਰਵਾਈ ਬਾਈ, ਕੰਪਨੀ ਦਾ ਮਾਰਕਾ ਇੱਥੇ ਲੱਗ ਕੇ ਆਉਂਦਾ ਹੁੰਦਾ, ਉਦਾਂ ਹੀ ਹਲੇ ਖੜਾ। ਰਿਮ ਵੀ ਚੈੱਕ ਕਰਵਾ ਦੇ, ਕੱਲਾ ਕੱਲਾ ਸਟicker ਕੰਪਨੀ ਦਾ। ਮਗਰਾੜ ਵੀਰੇ ਵਿੱਚ ਚੈੱਕ ਕਰਵਾਈ, ਦੇਖ ਹਨਾ। ਤੇ ਇੱਧਰ ਪਿਛਲੇ ਪਾਸੋਂ ਵੀ ਲਿਆ, ਆ ਹੁੱਕ ਚੈੱਕ ਕਰਵਾ ਦੇ, ਜਿਵੇਂ ਗਿਣਤੀ ਦੀ 20 ਤੋਂ 25 ਵਾਰੀ ਟਰਾਲੀ ਪਾਈ ਹੁੰਦੀ ਹੈ ਨਾ। 1082 ਘੰਟੇ ਚੱਲਿਆ ਹੋਇਆ।
ਚੱਕਿਆਂ ਨੂੰ ਗਲੀਸ ਵੀ ਕਰਾਇਆ ਵਾ ਹੁਣੀ, ਉਹ ਤਾਂ ਹੁਣੀ ਕਰਾਇਆ ਹਜੇ 10 ਕੁ ਦਿਨ ਹੀ ਹੋਏ ਨੇ।
ਅੱਛਾ।
ਆਹ ਕਦਾ ਕਣਕ ਤੋਂ ਵਾਢੀ ਤੋਂ ਪੰਮ ਤੋਂ ਪਹਿਲਾਂ।
ਓਕੇ।
ਹਾਂ, ਮਗਰਲਾ ਸੀਐਲ ਵੀ ਪੂਰਾ ਵਾ, ਸੀਐਲ ਵੀ ਘੱਟ ਸੀਗਾ 5 ਲੀਟਰ।
ਹਾਂ।
ਉਹ ਪਾਤਾ ਸੀਗਾ ਪੂਰਾ ਕਰਤਾ, ਗੇਜ ਲੱਗਦੀ ਆ ਉਹਦੀ।
ਓਕੇ।
ਹਾਂ, ਕੋਈ ਐਦਾਂ ਨਹੀਂ ਹੈਗਾ ਵੀ ਵਪਾਰੀਆਂ ਵਾਲਾ ਕੰਮ ਆ ਵੀ ਅਗਲੇ ਨੂੰ ਚੱਕ ਕੇ ਖਾਲੀ ਤੇ ਸੀਐਲ ਦੇ ਦਾਂਗੇ, ਕਿਉਂ ਸੀਐਲ ਪੈਂਦਾ ਵੀ ਬਹੁਤ ਆ ਇਹਦੇ ਵਿੱਚ।
ਆਪਾਂ ਵੀ ਚੈੱਕ ਕਰ ਲਈਏ। ਤੁਸੀਂ 1000 ਤੇ ਸਰਵਿਸ ਕਰਾਈ ਸੀ?
ਹਾਂ, 1000 ਤੇ ਕਰਾਈ ਸੀ ਵੀਰੇ।
ਬੈਟਰੀ ਨਵੀਂ ਧਰਾਈ ਆ?
ਹਾਂ, ਬੈਟਰੀ ਨਵੀਂ ਧਰਾਈ ਆ, ਜਦੋਂ ਲਿਆ ਸੀ ਜਦੋਂ ਹੀ ਧਰਾਈ ਆ ਬੈਟਰੀ।
ਲਿਆ ਲਿਓ।
ਹਾਰਨ ਹੂਰਨ ਸਭ ਕੁਝ ਲਵਾਇਆ, LED ਲਾਈਟਾਂ ਵੀ ਪਵਾਈਆਂ ਹੋਈਆਂ ਨੇ ਇਹਦੀਆਂ ਮੇਰੇ ਵਿੱਚ ਮੂਹਰੇ।
ਲੈ।
ਨਾ 6-600 ਦੀ ਇੱਕ ਲਾਈਟ ਆਈ ਹੋਈ ਆ।
ਆਹ ਲਾਈਟਾਂ 6-600 ਦੀ ਇੱਕ ਹੈ?
ਹਾਂ, ਵਿੱਚ ਇਹਦੇ ਵਿੱਚ LED ਪਵਾਈ ਹੋਈ ਆ, ਉਹ ਜਿਹੜੀ ਨਾਲ ਦੀ ਸੀ ਉਹ ਕੱਢਤੀਆਂ ਸੀ ਮੈਂ।
ਅੱਛਾ, ਉਹ ਕੱਢਤੀ ਸੀ।
ਉਹਦਾ ਚਾਨਣ ਬਹੁਤ ਆ ਇਹਨਾਂ ਦਾ।
ਹਾਰਨ ਕਿਹੜੇ ਲਵਾਏ ਹੋਏ ਇਹਦੇ?
ਹਾਰਨ ਦੂਏ ਲਵਾਏ ਨੇ ਪਾਂ ਵਾਲੇ।
ਉਹ ਲੱਭ ਮਾਰੇ ਥੋੜੇ ਹਾਰਨ, ਆਪਾਂ ਹਾਰਨ ਵੀ ਦੇਖ ਹੀ ਲਈਏ ਫਿਰ ਵਜਾ ਕੇ ਹਨਾ।
ਐ ਨਹੀਂ ਹੈਗਾ ਵੀ ਕੱਚਾ ਛੱਡਿਆ, ਤੇਲ ਵਾਲੀ ਸੂਈਆਂ, ਮੀਟਰ ਸਭ ਕੁਝ ਚੱਲਦਾ।
ਓਏ ਹੋਏ,
ਤੇਲ ਵਾਲੀ ਸੂਈਆਂ ਸਾਈਆਂ ਸਭ ਕੁਝ ਚਾਲੂ ਕਰਕੇ ਰੱਖਿਆ ਹੋਇਆ, ਜਾਣੀ ਕਿ ਐ ਕੋਈ ਖੜਾਇਆ ਨਹੀਂ ਹੋਈ ਚੀਜ਼ ਇਹਦੀ ਆਪਣੀ।
ਯਾਨੀ ਕਿ ਇੱਕ ਵੀ ਚੀਜ਼ ਰੁਕੀ ਨਹੀਂ ਹੋਈ।
ਹਾਂ ਨਾ, ਟੈਂਕੀ ਵਾਲੀ ਵੀ ਨੀ ਰੁਕੀ ਹੋਈ ਵੀ ਤੇਲ ਦੱਸਦਾ ਕਿੰਨੇ ਤੇ ਨਹੀਂ ਟੁੱਟ ਟੁੱਟ ਜਾਂਦੀਆਂ ਨੇ, ਲੋਕ ਸੰਭਾਲਦੇ ਨਹੀਂ, ਆਪਾਂ ਰੱਖੀ ਆ ਜਾਣੀ ਜੀ ਕਰਕੇ ਸੰਭਾਲ ਕੇ, ਆਪਾਂ ਰੁਪਈਏ ਲਾਏ ਨੇ ਇਹਦੇ ਤੇ।
ਹਾਂ, ਅੱਛਾ। ਅੱਜ ਮਿੱਤਰੋ ਦੁਬਾਰਾ ਨਾ ਆਪਾਂ ਪਿੰਡ ਮੁਕੰਦਪੁਰ ਦੇ ਵਿੱਚ ਪਹੁੰਚੇ ਆ, ਰਾੜਾ ਸਾਹਿਬ ਦੇ ਬਿਲਕੁਲ ਨੇੜੇ ਹੀ ਪਿੰਡ ਪੈ ਜਾਂਦਾ ਹੈ। ਤੁਹਾਡੇ ਵਾਸਤੇ ਨਾ ਇੱਕ ਅੱਜ ਹੋਰ ਪੂਰੀ ਗਾਰੰਟੀ ਵਾਲਾ ਟਰੈਕਟਰ ਲੱਭ ਲਿਆ। ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਆ ਨਾ ਵੀ ਬਾਈ ਸਾਨੂੰ ਟਰੈਕਟਰ ਜਿਹੜਾ ਮਰਜ਼ੀ ਹੋਵੇ ਪਰ ਹੋਵੇ ਗਾਰੰਟੀ ਵਾਲਾ ਹੋਵੇ, ਘਰੇਲੂ ਟਰੈਕਟਰ ਜਿਹੜਾ ਕਿਸੇ ਦੇ ਬਾਈ ਦੇ ਘਰੇ ਚੱਲਦਾ ਹੋਵੇ ਨਾ। ਅੱਜ ਲੱਭ ਲਿਆਂਦਾ, ਸਾਰੇ ਟਰੈਕਟਰ ਓਰੀਜਨਲ ਹੈ, ਕੰਮਕਾਰ ਦਾ ਪੂਰੀ ਫੁੱਲ ਗਾਰੰਟੀ ਹੈ। ਮੈਂ 101% ਗਾਰੰਟੀ ਲੈ ਸਕਦਾ ਇਹ ਟਰੈਕਟਰ ਦੀ। ਬਾਈ ਮਨਮਿੰਦਰ ਦੇ ਘਰੇ ਪਹੁੰਚੇ ਆ ਪਿੰਡ ਮੁਕੰਦਪੁਰ ਦੇ ਵਿੱਚ। ਤੇ ਧਰਮੇ ਪਹਿਲਾਂ ਬਾਈ ਚਾਰੇ ਪਾਸੇ ਟਰੈਕਟਰ ਦਿਖਾ ਦੇ, ਫਿਰ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ। ਵੈਸੇ ਬਾਈ ਥੋੜਾ ਜਿਹਾ ਸੰਗਦਾ, ਕਹਿੰਦਾ ਬਾਈ ਮੈਂ ਕਦੇ ਨਾ ਕੈਮਰੇ ਦੇ ਮੂਹਰੇ ਆਇਆ ਨਹੀਂ, ਕਹਿੰਦਾ ਵੀ ਮੈਂ ਤਾਂ ਕਦੇ ਵਿਆਹ ਦੇ ਵਿੱਚ ਵੀ ਨਹੀਂ ਫੋਟੋ ਕਰਵਾਉਂਦਾ ਕਿਸੇ ਦੇ ਜੇ ਬਰਾਤ ਚਲਾ ਜਾਵਾਂ। ਮੈਂ ਕਿਹਾ ਵੀਰੇ ਅੱਜ ਤੈਨੂੰ ਕੈਮਰੇ ਦੇ ਸਾਹਮਣੇ ਲਿਆਉਂਦੇ ਨਹੀਂ, ਤੇਰੀ ਖੁਆਇਸ਼ ਪੂਰੀ ਕਰ ਦਾਂਗੇ ਵੀ, ਪਰ ਸਾਨੂੰ ਡਿਟੇਲ ਕੱਲੀ ਕੱਲੀ ਦੱਸ ਦੀ। ਤੇ ਬਾਈ ਮਨਮਿੰਦਰ ਤੋਂ ਪੁੱਛਦੇ ਆ, ਬਾਈ ਚਾਰੇ ਪਾਸੇ ਪਹਿਲਾਂ ਟਰੈਕਟਰ ਦਿਖਾ ਦੇ ਵੀ ਕਿੰਨਾ ਕੁ ਮਾਡਲ ਹੈ, ਕੀ ਗੱਲਬਾਤ ਹੈ। ਮਨਮਿੰਦਰ ਕਿਵੇਂ ਬਾਈ?
ਠੀਕ ਠਾਕ
ਆਹ ਥੋੜਾ ਮਾਈਕ ਲਾ ਲਾ, ਊਂ ਤਾਂ ਤੂੰ ਸੰਗਦਾ ਕੈਮਰੇ ਮੂਹਰੇ ਆਉਣ ਤੋਂ, ਪਰ ਸਾਨੂੰ ਡਿਟੇਲ ਦੱਸ ਦੀ।
ਠੀਕ ਹੈ ਜੀ,
ਆ ਜਾ ਮੇਰੇ ਨਾਲ ਹੀ ਆ ਜਾ ਹਨਾ।
ਠੀਕ ਠਾਕ ਵਧੀਆ ਵੀਰੇ।
ਤੇ ਇਹ ਮਾਡਲ ਕਿੰਨਾ ਬਾਈ ਟਰੈਕਟਰ?
21 ਮਾਡਲ ਆ ਵੀਰੇ।
2021 ਮਾਡਲ ਹੈ।
ਹਾਂਜੀ, 2021 ਮਾਡਲ।
21 ਮਾਡਲ ਹੈ, ਕੰਡੀਸ਼ਨ ਇਹਦੀ ਬਾਹਲੀ ਨਵੀਂ ਪਈ ਆ ਨਾ। ਬਈ ਇੰਨਾ ਕਿਵੇਂ ਸਾਂਭਿਆ ਹੋਇਆ ਤੇਰਾ ਟਰੈਕਟਰ ਇਹ?
ਬਸ ਬਾਈ ਸ਼ੌਂਕ ਨੂੰ ਰੱਖਿਆ ਹੋਇਆ ਬਾਈ।
ਅੱਛਾ, ਚੌਂਕ ਨੂੰ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ।
ਤੇ ਕੰਡੀਸ਼ਨ ਟਰੈਕਟਰ ਦੀ ਧਰਮੇ ਐ ਲੱਗਦਾ ਜਿਵੇਂ ਘੱਟ ਤੋਂ ਘੱਟ 24-25 ਮਾਡਲ ਹੁੰਦਾ। ਝਰੀਟ ਵੀ ਨਹੀਂ ਬਾਈ ਨੇ ਪੈਣ ਦਿੱਤੀ। ਤੁਹਾਨੂੰ ਹੋਰ ਦਿਖਾਵਾਂ, ਆ ਥੋੜਾ ਜਿਹਾ ਚੈੱਕ ਕਰਵਾਈ ਬਾਈ, ਕੰਪਨੀ ਦਾ ਮਾਰਕਾ ਇੱਥੇ ਲੱਗ ਕੇ ਆਉਂਦਾ ਹੁੰਦਾ, ਉਦਾਂ ਹੀ ਹਲੇ ਖੜਾ। ਉਹ ਤੋਂ ਬਾਅਦ ਬਈ ਮਗਰਲਾ ਜੋੜਾ ਇਹਦੇ ਜਮੇ ਨਵਾਂ ਪਵਾਤਾ ਹੈ।
ਉਹ ਵੀਰੇ 70 ਕੁ ਪੈਸੇ ਸੀਗਾ ਪਹਿਲਾਂ।
ਅੱਛਾ।
ਆਪਾਂ ਨਵਾਂ ਪਵਾਤਾ ਸ਼ੌਂਕ ਨੂੰ ਹੀ ਵੀਰੇ।
ਅੱਛਾ, 70 ਪੈਸੇ ਟਾਇਰ ਲਹਾ ਕੇ ਨਵੇਂ ਲਵਾਤੇ।
ਹਾਂ ਹਾਂ, ਉਹਦੀ ਆਪਣੇ ਕੋਲ ਵੀਡੀਓ ਪਈ ਆ ਆਪਣੇ ਕੋਲੇ।
ਤੁਹਾਡੇ ਲਈ ਵੀਡੀਓ ਪਈ ਜਿੱਦੇ ਲਿਆਂਦਾ।
ਹਾਂ, ਜਿਹੜਾ ਪਹਿਲਾ ਟਰੈਕਟਰ ਲਿਆ ਜਦੋਂ ਨਾਲ ਦਾ ਸੀਗੇ ਟਾਇਰ ਜਿਹੜੇ 21।
ਓਕੇ, ਟਾਇਰ ਮੈਂ ਉਰੇ ਆਈ।
ਹਾਂ
21 ਮਾਡਲ ਹੈ, ਕੱਲੇ ਟਾਇਰ ਨਵੇਂ ਨਹੀਂ, ਰਿਮ ਵੀ ਚੈੱਕ ਕਰਵਾ ਦੇ, ਕੱਲਾ ਕੱਲਾ ਸਟicker ਕੰਪਨੀ ਦਾ। ਮਗਰਾੜ ਵੀਰੇ ਵਿੱਚ ਚੈੱਕ ਕਰਵਾਈ ਦੇਖ ਹਨਾ। ਤੇ ਇੱਧਰ ਪਿਛਲੇ ਪਾਸੋਂ ਵੀ ਲਿਆ, ਇਹ ਹੁੱਕ ਚੈੱਕ ਕਰਵਾ ਦੇ। ਜਿਵੇਂ ਗਿਣਤੀ ਦੀ 20 ਤੋਂ 25 ਵਾਰੀ ਟਰਾਲੀ ਪਾਈ ਹੁੰਦੀ ਹੈ ਨਾ। ਤੇ ਆਹ ਡਬਲ ਡਿਸਟ੍ਰੀਬਿਊਟਰ ਆ ਸਾਰਾ, ਦੇਖੀ ਵੀਰੇ, ਆ ਸਾਰਾ ਨਿਕਲ ਦਿਖਾ ਲੈ ਟਿਊਬਾਂ ਟਾਬਾਂ ਦਾ। ਤੇ ਮਗਰਾੜਾਂ ਦੀ ਕੰਡੀਸ਼ਨ ਦਿਖਾ ਦੇ ਉੱਪਰੋਂ ਹਨਾ। ਇਹਦਾ ਨੰਬਰ ਕਿੱਥੋਂ ਦਾ ਮੈਨੂੰ ਐ ਦੱਸਿਓ।
ਜੀ, 21 ਲੁਧਿਆਣਾ ਨੰਬਰ ਆ ਵੀਰੇ, PB 91।
PB 91 ਲੁਧਿਆਣੇ ਦਾ ਨੰਬਰ ਹੈ।
ਹਾਂ ਜੀ।
ਤੇ ਸੋਨਾਲੀਕਾ DI 750 RX ਹੈ।
ਹਾਂ ਜੀ।
3 ਸਪੀਡ ਚ ਹੈ?
ਹਾਂ, 3 ਸਪੀਡ ਆ ਜੀ।
ਓਕੇ, ਹੈਗਾ ਵੀ 50 ਦਾ ਟੌਪ ਮਾਡਲ ਹੈ।
ਹਾਂ ਜੀ, ਹਾਂ ਜੀ।
ਡਬਲ ਡਿਸਟ੍ਰੀਬਿਊਟਰ ਹੋਊਗਾ ਵੀਰੇ।
ਹਾਂ ਜੀ, ਡਬਲ ਡਿਸਟ੍ਰੀਬਿਊਟਰ।
ਸਾਈਡ ਗੇਅਰ ਆ ਗਿਆ।
ਹਾਂ ਜੀ, ਸਾਈਡ।
ਸਰ ਮੈਂ ਪਲੇਟਫਾਰਮ ਆਪ ਕਰਵਾ ਦੇ ਚੈੱਕ ਬਾਈ। ਤੇ ਉਹ ਤੋਂ ਬਾਅਦ ਇਹ ਸੈਟਲ ਗੇਅਰ ਵੀ ਆ।
ਹਾਂ ਜੀ,
ਜਿੰਨਾ ਅੱਗੇ ਨੂੰ ਭੱਜਦਾ ਉਨਾ ਹੀ ਪਿੱਛੇ ਨੂੰ ਭੱਜਦਾ।
ਹਾਂ ਜੀ, ਹਾਂ ਜੀ।
ਹਨਾ?
ਹਾਂ ਜੀ।
ਚੱਲ ਕਿੰਨਾ ਕੁ ਗਿਆ ਹੋਊ ਇਹ?
ਇਹ 1000 ਕੁਛ ਚੱਲਿਆ ਮੇਰੇ ਖਿਆਲ, 70 80 ਖਾਨੀ ਕਰਨਾ, ਮੇਰੇ ਖਿਆਲ ਚ ਨਹੀਂ ਹੈਗਾ ਜੀ।
ਬੱਚੇ
1000 ਸੀਗਾ ਜਦ ਆਪਾਂ ਲਿਆ ਸੀਗਾ ਇਹ।
ਅੱਛਾ, ਜਦੋਂ ਤੁਸੀਂ ਲਿਆ 1000 ਚੱਲਿਆ ਹੋਇਆ ਸੀ।
900 ਕੁਛ ਸੀਗਾ, 1000 ਵੀ ਨਹੀਂ ਸੀਗਾ, 900 ਕੁਛ ਸੀਗਾ।
ਓਕੇ,
ਬਾਕੀ ਮੇਰੇ ਕੋਲ ਹੀ ਚੱਲਿਆ ਇਹ।
ਇਹਦੀ ਚਾਬੀ ਕਿੱਥੇ ਹੈ?
ਚਾਬੀ ਤਾਂ ਮੇਰੇ ਕੋਲ ਆ।
ਆ ਦਿਓ ਚਾਬੀ। ਧਰਮੇ 1082 ਘੰਟੇ ਚੱਲਿਆ ਹੋਇਆ, ਕਰਵਾਈ ਚੈੱਕ। 1082 ਘੰਟੇ ਚੱਲਿਆ ਹੋਇਆ। ਫਿਰ ਤਾਂ ਚੱਲਿਆ ਵੀ ਬਹੁਤ ਘੱਟ ਹੋਇਆ ਬਈ ਹਨਾ।
ਹਾਂ ਜੀ, ਹਾਂ ਜੀ।
ਇਹਦੀ ਸਰਵਿਸ ਕਦੋਂ ਕੁ ਕਰਾਈ ਹੋਈ ਆ?
ਸਰਵਿਸ 1000 ਤੇ ਹੀ ਕਰਾਈ ਹੋਈ ਆ ਲਗਭਗ ਜੀ।
ਅੱਛਾ, ਜਦੋਂ ਲਿਆਂਦਾ ਉਹਦੀ ਕਰਵਾਈ ਸੀ।
ਜਦੋਂ ਹੀ ਕਰਾਤੀ ਸੀਗੀ, ਚੱਕਿਆਂ ਨੂੰ ਗਲੀਸ ਕਰਾਤਾ, ਚੱਕਿਆਂ ਨੂੰ ਗਲੀਸ ਵੀ ਕਰਾਇਆ ਵਾ ਹੁਣੀ।
ਓਕੇ,
ਉਹ ਤਾਂ ਹੁਣੀ ਕਰਾਇਆ ਹਜੇ 10 ਕੁ ਦਿਨ ਹੀ ਹੋਏ ਨੇ।
ਅੱਛਾ,
ਆਹ ਕਣਕ ਤੋਂ ਵਾਢੀ ਤੋਂ ਪੰਮ ਤੋਂ ਪਹਿਲਾਂ।
ਓਕੇ।
ਹਾਂ, ਸੀਐਲ ਮਗਰਲਾ ਸੀਐਲ ਵੀ ਪੂਰਾ ਵਾ, ਸੀਐਲ ਵੀ ਘੱਟ ਸੀਗਾ 5 ਲੀਟਰ, ਉਹ ਪਾਤਾ ਸੀਗਾ, ਪੂਰਾ ਕਰਤਾ, ਗੇਜ ਲੱਗਦੀ ਆ ਉਹਦੀ।
ਮਗਰਲਾ ਹਾਂ, ਓਕੇ।
ਹਾਂ, ਕੋਈ ਐਦਾਂ ਨਹੀਂ ਹੈਗਾ ਵੀ ਵਪਾਰੀਆਂ ਵਾਲਾ ਕੰਮ ਆ ਵੀ ਅਗਲੇ ਨੂੰ ਚੱਕ ਕੇ ਖਾਲੀ ਤੇ ਸੀਐਲ ਦੇ ਦਾਂਗੇ, ਕਿਉਂ ਸੀਐਲ ਪੈਂਦਾ ਹੀ ਬਹੁਤ ਆ ਇਹਦੇ ਵਿੱਚ।
ਧਰਮੇ ਆਪਾਂ ਵੀ ਚੈੱਕ ਕਰ ਲਈਏ। ਤੁਸੀਂ 1000 ਤੇ ਸਰਵਿਸ ਕਰਾਈ ਸੀ?
ਹਾਂ, 1000 ਤੇ ਕਰਾਈ ਸੀ ਵੀਰੇ।
ਜਮੀ ਨਵਾਂ ਪਿਆ ਹਨਾ। ਇਹ ਤੁਹਾਡੇ ਨਾਮ ਆਰਸੀ ਹੈਗੀ ਆ?
ਲੁਧਿਆਣੇ ਦਾ ਨਾਮ ਨਹੀਂ, ਮੇਰੇ ਨਾਮ ਨਹੀਂ ਹੈਗੇ, ਪਹਿਲੇ ਦੇ ਨਾਮ ਚੱਲਦਾ ਜੀ।
ਅੱਛਾ, ਐਫੀਡੇਵਿਟ ਦੀ ਹਾਲੇ
ਹਾਂ ਜੀ, ਐਫੀਡੇਵਿਟ ਤੇ ਹੀ ਆ। ਬੈਟਰੀ ਆਪਾਂ ਨਵੀਂ ਧਰਾਈ ਆ ਇਹਦੀ।
ਬੈਟਰੀ ਨਵੀਂ ਧਰਾਈ ਆ।
ਹਾਂ, ਬੈਟਰੀ ਨਵੀਂ ਧਰਾਈ ਆ, ਜਦੋਂ ਲਿਆ ਸੀ ਜਦੋਂ ਹੀ ਧਰਾਈ ਆ ਬੈਟਰੀ।
ਇਹਦੀ ਸੈਲਫ ਮਾਰਿਓ ਟਰੈਕਟਰ ਦੀ, ਆਪਾਂ ਵੜਕ ਵੀ ਦੇਖ ਹੀ ਲਈਏ ਹੁਣ ਵੀ ਕੰਡੀਸ਼ਨ ਦਾ ਨਵਾਂ ਕਿ ਇੰਜਨ ਦਾ ਵੀ ਨਵਾਂ ਹੈ ਨਾ। ਲੈ ਇਹ ਤਾਂ ਕਮਾਲ ਦਾ ਟਰੈਕਟਰ ਹੈ, ਚਾਬੀ ਵੀ ਨਹੀਂ ਘੁਮਾਉਣ ਦਿੰਦਾ ਬਈ। ਰੇਸ ਨਹੀਂ ਥੋੜੀ ਜੀ।
ਹਾਂ, ਕਰ ਦਿਓ ਬੰਦ, ਬੰਦ ਕਰ ਦਿਓ ਬਈ। ਇਹ ਡੈਕ ਜਿਹਾ ਵੀ ਲੱਗਿਆ ਹੋਇਆ ਸੀ ਕਿ ਤੁਸੀਂ ਲਵਾਇਆ ਸੀ?
ਇਹ ਵੀ ਮੈਂ ਲਵਾਇਆ ਵੀਰੇ।
ਬਸ ਇਹ ਵੀ ਤੁਸੀਂ ਲਵਾਇਆ?
ਮੈਂ ਹੀ ਲਵਾਇਆ ਜੀ।
ਸਰ ਮੈਂ ਦੇਖਿਆ ਥੋੜਾ ਪਾਣੀ ਪੇਚੂ, ਜਿਵੇਂ ਮਰਜ਼ੀ ਮੋਟਰ ਚਲਾਈ ਚੱਲਿਓ।
ਹਾਂ।
ਹੈ ਪੂਰੇ ਢਕੇ ਹੋਏ ਨੇ। ਹੈ ਮਾਤਾ ਜੀ? ਅੱਛਾ, ਨਾ ਹੁਣ ਨਹੀਂ ਪਤਾ ਕਾਰਨ ਕੀ ਆ, ਜਦੋਂ ਆਪਾਂ ਸਾਰੇ ਭਰਾਵਾਂ ਨੂੰ ਵੀਡੀਓ ਦਿਖਾਤੀ ਨਾ, ਡੈਕ ਲੱਗਿਆ ਲੱਗਿਆ ਆਪਾਂ ਸਾਰਾ ਕੁਝ ਐਂ ਦਵਾਂਗੇ।
ਨਹੀਂ, ਕੋਈ ਗੱਲ ਨਹੀਂ, ਮੈਂ ਹੀ ਦਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਵੀਰੇ। ਧਰਮੇ ਦੁਬਾਰੇ ਦੱਸ ਦਿੰਦੇ ਆ, 21 ਦਾ ਮਾਡਲ ਆ ਬਾਈ, ਫਸਟ ਓਨਰ ਹੈ, ਨੰਬਰ ਇਹਦਾ ਪੰਜਾਬ ਦਾ ਹੈ।
ਹਾਂ ਜੀ, 21 ਮਾਡਲ। ਹਾਂ ਜੀ। ਹਾਂ ਜੀ।
ਮੂਹਰਲੇ ਟਾਇਰਾਂ ਦੀ ਕੰਡੀਸ਼ਨ ਲਗਭਗ ਧਰਮੇ 85 ਪੈਸੇ ਪਈ ਆ, 85 ਪੈਸੇ ਅਗਲੇ ਟਾਇਰ ਪਏ ਆ ਤੇ ਮਗਰਲੇ ਟਾਇਰ ਜਮਾਂ ਹੀ ਨਵੇਂ ਲਵਾਤੇ ਬਾਈ ਨੇ BKT ਦੇ, ਹਨਾ ਜੀ?
ਹਾਂ ਜੀ ਬੀਕੇ।
ਹਾਂ, ਰਿਮਾਂ ਦੀ ਕੰਡੀਸ਼ਨ ਦਿਖਾ ਦੇ ਬਈ, ਮਗਰਾਡਾਂ ਦੁਬਾਰੇ ਦਿਖਾ ਦੇ। ਛਤਰੀ ਬਿਲਕੁਲ ਨਵੀਂ ਆ ਬਾਈ, ਡੋਰੀਆਂ ਡੋਰੀਆਂ ਬੰਨੀ ਬੈਠਾ। ਤੇ ਬਾਈ ਮੈਨੂੰ ਇਹ ਦੱਸ, ਇਹ ਟਰੈਕਟਰ ਦੀ ਡਿਮਾਂਡ ਕੀ ਹੈ, ਕਿੰਨੇ ਕੁ ਦਾ ਦੇਣਾ ਆਪਾਂ ਨੇ?
ਇਹ ਆਪਾਂ ਦੇ ਦਾਂਗੇ 6.35 ਦਾ ਦੇ ਦਾਂਗੇ।
6,35,000।
ਹਾਂ ਜੀ।
ਓਕੇ, 6,35,000 ਦਾ ਹੈਗੀ ਡਿਮਾਂਡ।
ਹਾਂ। ਹਾਂ ਜੀ।
ਹੁਣ ਜੇ ਕੋਈ ਸੱਜਣ ਆਊਗਾ, ਮਾਣ ਨਾਲ ਆਊਗਾ ਵੀ ਮੈਂ ਯਾਰ ਚੱਲਿਆ ਮੁਕੰਦਪੁਰ ਪਿੰਡ ਦੇ ਵਿੱਚ ਟਰੈਕਟਰ ਲੈਣਾ, ਬਾਈ ਦੇ ਘਰੇ ਖੜਾ,
ਉਹ ਕਰ ਦਾਂਗੇ। ਹਾਂ, ਉਹ ਕਰ ਦਾਂਗੇ ਕੋਈ ਗੱਲ ਨੀ, ਜਦੋਂ ਆ ਜਾਊਗਾ ਬਾਈ ਮੌਕੇ ਕਰ ਦਾਂਗੇ, ਕੋਈ ਗੱਲ ਨੀ, ਪੂਰਾ ਰੂਹ ਖੁਸ਼ ਕਰ ਦਾਂਗੇ ਕਦੇ।
ਕਿੰਨਾ ਕੁ ਮਾਣ ਤਾਣ ਕਰ ਦੇਗਾ? ਸਵਾ ਕੁ ਤੱਕ ਦੇ ਦੇਗਾ?
ਦੇ ਦਾਂਗੇ, ਦੇ ਦਾਂਗੇ।
ਲੈ ਮਿੱਤਰੋ, 10,000 ਤੁਹਾਡੇ ਤੋਂ ਮੈਂ ਮਾਣ ਕਰਵਾਤਾ ਬਾਈ ਤੁਹਾਡੇ ਵਾਸਤੇ। ਜੇ ਕਿਸੇ ਸੱਜਣ ਨੇ ਖਰੀਦਣਾ ਨਾ ਸੋਨਾਲੀਕਾ DI 750 RX, ਚੁੱਪ ਕਰਕੇ ਆ ਜਾਓ। ਧਰਮੇ ਚਾਰੇ ਪਾਸੇ ਦਿਖਾ ਦੇ, ਡਬਲ ਪੰਪ ਦੇ ਵਿੱਚ ਹੈ, ਡਬਲ ਡਿਸਟ੍ਰੀਬਿਊਟਰ ਹੈ, 3 ਸਪੀਡ ਦੇ ਵਿੱਚ ਹੈ, ਪੰਜਾਬ ਦਾ ਨੰਬਰ ਹੈ, ਪਹਿਲੀ ਪਾਰਟੀ ਦੇ ਨਾਂ, ਮਗਰਲਾ ਜੋੜਾ ਜਮਾ ਨਵਾਂ, ਯਾਨੀ ਕਿ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਹੈ ਕੁੱਲ ਮਿਲਾ ਕੇ।
ਹਾਂ।
ਤੇ ਬਾਈ ਮੈਨੂੰ ਇਹ ਦੱਸਿਓ, ਇੱਥੋਂ ਰਾੜਾ ਸਾਹਿਬ ਕਿੰਨੀ ਕੁ ਦੂਰ ਪੈਂਦਾ?
ਇੱਥੋਂ ਰਾੜਾ ਸਾਹਿਬ 4 ਕਿਲੋਮੀਟਰ ਬਾਟ।
4 ਕਿਲੋਮੀਟਰ ਦੂਰ ਹੈ।
ਹਾਂ, ਲੁਧਿਆਣਾ ਆਪਾਂ ਨੂੰ ਪੈ ਜਾਂਦਾ 12-13 ਕਿਲੋਮੀਟਰ।
ਲੁਧਿਆਣਾ 12-13 ਕਿਲੋਮੀਟਰ ਆਉਣਾ।
ਹਾਂ, ਲੁਧਿਆਣਾ 12-13 ਕਿਲੋਮੀਟਰ।
ਓਕੇ, ਹੋਰ ਕਿਹੜੇ ਕਿਹੜੇ ਸ਼ਹਿਰ ਨੇੜੇ ਪੈ ਜਾਂਦੇ ਆ?
ਡੇਹਲੋਂ ਨੇੜੇ ਪੈ ਜਾਂਦਾ ਜੀ ਆਪਾਂ ਨੂੰ।
ਡੇਹਲੋਂ ਕਿੰਨੀ ਦੂਰ ਹੈ?
ਡੇਹਲੋਂ 7 ਕਿਲੋਮੀਟਰ।
ਟੋਟਲ?
ਹਾਂ ਜੀ।
ਅੱਛਾ ਜੀ, ਫਿਰ ਤਾਂ ਜਮਾਂ ਹੀ ਤੇਰਾ ਸੈਂਟਰ 'ਚ ਰਹਿ ਗਿਆ ਪਿੰਡ ਨਾ।
ਹਾਂ। ਹਾਂ।
ਤੇ ਬਾਈ ਮੈਨੂੰ ਇਹ ਦੱਸ, ਤੁਹਾਡਾ ਮੋਬਾਈਲ ਨੰਬਰ ਕਿੰਨਾ?
ਮੇਰਾ ਮੋਬਾਈਲ ਨੰਬਰ 94657 71759।
ਓਕੇ, ਤੇ ਲੈ ਮਿੱਤਰੋ, ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਆ ਟਰੈਕਟਰ ਦੇ ਮਾਲਕ ਬਣਨਾ 101% ਗਾਰੰਟੀ ਵਾਲੇ ਦੇ, ਤਾਂ ਬਾਈ ਦਾ ਹੁਣੇ ਨੰਬਰ ਡਾਇਲ ਕਰ ਲਓ, ਕਦੇ ਮੌਕਾ ਨਾ ਖੰਝਾ ਲਿਓ।
ਹਾਰਨ ਹੂਰਨ ਸਭ ਕੁਝ ਲਵਾਇਆ, LED ਲਾਈਟਾਂ ਵੀ ਪਵਾਈਆਂ ਹੋਈਆਂ ਨੇ ਇਹਦੀਆਂ ਮੇਰੇ ਵਿੱਚ ਮੂਹਰੇ ਨਾ, 6-600 ਦੀ ਇੱਕ ਲਾਈਟ ਆਈ ਹੋਈ ਆ।
ਲੈ ਆਹ ਲਾਈਟਾਂ 600 ਦੀ ਇੱਕ ਹੈ।
ਹਾਂ, ਵਿੱਚ ਇਹਦੇ ਵਿੱਚ LED ਪਵਾਈ ਹੋਈ ਆ, ਉਹ ਜਿਹੜੀ ਨਾਲ ਦੀ ਸੀ ਉਹ ਕੱਢਤੀਆਂ ਸੀ ਮੈਂ, ਉਹਦਾ ਚਾਨਣਾ ਬਹੁਤ ਆ ਇਹਨਾਂ ਦਾ।
ਅੱਛਾ, ਉਹ ਕੱਢਤੀ ਅਸੀਂ। ਹਾਰਨ ਕਿਹੜੇ ਲਵਾਏ ਹੋਏ ਇਹਦੇ?
ਹਾਰਨ ਦੂਏ ਲਵਾਏ ਨੇ ਪਾਂ ਵਾਲੇ,
ਉਹ ਲੱਭ ਮਾਰੇ ਥੋੜੇ ਹਾਰਨ, ਆਪਾਂ ਹਾਰਨ ਵੀ ਦੇਖ ਹੀ ਲਈਏ ਫਿਰ ਵਜਾ ਕੇ, ਹਨਾ।
ਐ ਨਹੀਂ ਹੈਗਾ ਵੀ ਕੱਚਾ ਛੱਡਿਆ। ਤੇਲ ਵਾਲੀ ਸੂਈਆਂ, ਮੀਟਰ ਸਭ ਕੁਝ
ਓਏ ਹੋਏ,
ਤੇਲ ਵਾਲੀ ਸੂਈਆਂ ਸਾਈਆਂ ਸਭ ਕੁਝ ਚਾਲੂ ਕਰਕੇ ਰੱਖਿਆ ਹੋਇਆ, ਜਾਣੀ ਕਿ ਐ ਕੋਈ ਖੜਾਇਆ ਨਹੀਂ ਹੋਈ ਚੀਜ਼ ਇਹਦੀ ਆਪਣੀ।
ਯਾਨੀ ਕਿ ਇੱਕ ਵੀ ਚੀਜ਼ ਰੁਕੀ ਨਹੀਂ ਹੋਈ।
ਹਾਂ ਨਾ, ਟੈਂਕੀ ਵਾਲੀ ਵੀ ਨੀ ਰੁਕੀ ਹੋਈ ਵੀ ਤੇਲ ਦੱਸਦਾ ਕਿੰਨੇ ਤੇ ਨਹੀਂ ਟੁੱਟ ਟੁੱਟ ਜਾਂਦੀਆਂ ਨੇ, ਲੋਕ ਸੰਭਾਲਦੇ ਨਹੀਂ, ਆਪਾਂ ਰੱਖੀ ਆ ਜਾਣੀ ਜੀ ਕਰਕੇ ਸੰਭਾਲ ਕੇ, ਆਪਾਂ ਰੁਪਈਏ ਲਾਏ ਨੇ ਇਹਦੇ ਤੇ।
ਹਾਂ, ਅੱਛਾ, ਨਹੀਂ ਬਈ ਫਿਰ ਜੇ ਕੋਈ ਚੀਜ਼ ਤੇ ਤੁਸੀਂ ਨੇ ਪੈਸਾ ਲਾਇਆ ਤਾਂ ਫਿਰ ਉਹ ਦੱਸਦੀ ਵੀ ਹੈ।
ਹਾਂ ਜੀ।
ਹਾਂ, ਲੈ ਮਿੱਤਰੋ ਕਰੋ ਸੰਪਰਕ।